ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਦੀਆਂ ਦੋ ਵੱਡੀਆਂ ਖਬਰਾਂ। Bikram Singh Majithia ਦੀ ਜਮਾਨਤ ਨੇ ਪਾਇਆ ਪੂਰੇ ਪੰਜਾਬ 'ਚ ਭੜਥੂ। ਦੂਜੇ ਪਾਸੇ ਪ੍ਰਵਾਸੀ ਭਈਏ ਦਾ ਕੰਮ ਲਾਇਆ ਠਿਕਾਣੇ। ਇਹਨਾਂ ਦੋਨਾਂ ਖਬਰਾਂ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਦੀ ਜਮਾਨਤ ਨੂੰ ਲੈ ਕੇ, Bikram Singh Majithia ਦੀ ਜਮਾਨਤ ਨੇ ਪੂਰੇ ਪੰਜਾਬ ਭਰ ਦੇ ਵਿੱਚ ਭੜਥੂ ਪਾ ਦਿੱਤਾ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਜਿਨ੍ਹਾਂ ਦੇ ਅੱਜ ਦੋ ਵੱਡੇ ਐਕਸ਼ਨ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਔਰ ਤੀਸਰੀ ਖਬਰ ਹੈ ਜਿਹੜੀ, ਉਹਨੇ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਐਡਾ ਵੱਡਾ ਮੁੱਦਾ ਖੜ੍ਹਾ ਕਰ ਦਿੱਤਾ ਕਿ ਪ੍ਰਵਾਸੀ ਵਰਸਸ ਪੰਜਾਬੀ ਬਣ ਚੁੱਕਿਆ ਹੈ। ਯਾਨੀ ਪੰਜਾਬ ਦੇ ਅੰਦਰ 5 ਸਾਲਾ ਬੱਚੇ ਨੂੰ ਇੱਕ ਭਈਏ ਯਾਨੀ ਬਿਹਾਰੀਏ ਦੁਆਰਾ ਅਗਵਾ ਕੀਤਾ ਜਾਂਦਾ ਹੈ, ਤਾਂ ਫਿਰ ਉਸ ਨੂੰ ਬੜੀ ਦਰਿੰਦਗੀ ਦੇ ਨਾਲ ਮਾਰਿਆ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚ ਇਸ ਖਬਰ ਨੇ ਵੀ ਤਰਥੱਲੀ ਮਚਾ ਦਿੱਤੀ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇੱਕ ਪਾਸੇ Bikram Singh Majithia, ਵਿਜੀਲੈਂਸ ਬਿਊਰੋ ਦੇ ਹੱਥ ਲੱਗੇ ਸਬੂਤ ਔਰ Bikram Singh Majithia ਦੀ ਜਮਾਨਤ ਕਿਵੇਂ ਪੰਜਾਬ ਦੇ ਅੰਦਰ ਭੜਥੂ ਪਾਉਂਦੀ ਹੈ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਜੋਰਾਂ ਸ਼ੋਰਾਂ ਦੇ ਨਾਲ Bikram Singh Majithia ਨੂੰ ਕਢਾਉਣ ਦੀ ਜ਼ਿੰਮੇਵਾਰੀ ਚੱਕ ਲਈ ਹੈ। ਕਹਿੰਦੇ ਜੀ ਹੁਣ ਤੱਕ ਕਿਸੇ ਵੀ ਹਾਲਤ ਦੇ ਵਿੱਚ Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚ ਨਹੀਂ ਰਹਿਣਗੇ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜ੍ਹੀ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਦਾਅਵਾ ਕੀਤਾ ਸੀ ਔਰ ਲੋਕਾਂ ਦੇ ਨਾਲ ਵਾਅਦਾ ਕਰ ਲਿਆ ਸੀ। ਕਹਿੰਦੇ ਜੀ Bikram Singh Majithia ਨੂੰ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦਿੰਦੇ। ਔਰ ਹੁਣ ਪਹਿਲੀ ਖਬਰ Bikram Singh Majithia ਤੋਂ ਪਹਿਲਾਂ, ਜਿਹੜਾ ਕਿ ਇੱਕ ਭਈਏ ਦੁਆਰਾ ਇੱਕ ਬੱਚੇ ਨੂੰ ਅਗਵਾ ਕੀਤਾ ਜਾਂਦਾ ਹੈ, ਤਾਂ ਪੰਜਾਬ ਦੇ ਲੋਕ ਭੜਕ ਚੁੱਕੇ ਨੇ ਉਸ ਭਈਏ ਦੇ ਉੱਤੇ। ਉਹਨੂੰ ਲੈ ਕੇ ਕੀ ਖਬਰ ਆਈ ਹੈ? ਕਿਉਂਕਿ ਅਕਸਰ ਪੰਜਾਬ ਦੇ ਅੰਦਰ ਕਈ ਪ੍ਰਵਾਸੀਆਂ ਦੁਆਰਾ ਬੇਅਦਬੀਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਉਸ ਤੋਂ ਪਹਿਲਾਂ ਜਿਹੜੀ ਬੱਚੇ ਦੀ ਹੁਣ ਧਾਰਾ ਲੱਗਣੀ ਹੈ ਪ੍ਰਵਾਸੀ ਤੇ, ਉਹ ਬੜੀ ਅਹਿਮ ਹੈ, ਯਾਨੀ ਪੌਸਕੋ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ। ਅਕਸਰ ਸਾਰੇ ਪੰਜਾਬੀਆਂ ਨੂੰ ਪਤਾ ਹੈ, ਹੁਸ਼ਿਆਰਪੁਰ ਦੇ 25 ਪਿੰਡਾਂ ਦਾ ਪ੍ਰਵਾਸੀਆਂ ਦੇ ਖਿਲਾਫ ਇੱਕ ਬਹੁਤ ਵੱਡਾ ਨਵਾਂ ਪੰਗਾ ਪੈ ਗਿਆ। ਉਹ ਸੁਣ ਲਓ ਜਰਾ। ਉਸ ਤੋਂ ਬਾਅਦ Bikram Singh Majithia, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਖਬਰ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਸੁਣੋ।
ਹੁਸ਼ਿਆਰਪੁਰ ਦੇ ਬਜਵਾੜਾ ਦੇ ਆਸ-ਪਾਸ ਦੇ 25 ਪਿੰਡਾਂ ਨੇ ਰਲ ਕੇ ਮਤਾ ਪਾਇਆ ਏ ਕਿ ਇੱਥੇ ਪ੍ਰਵਾਸੀ ਨਹੀਂ ਰਹਿਣਗੇ।
ਤੇ ਹੁਣ ਜਿਹੜੀ ਆ ਬਰਦਾਸ਼ਤ ਜਿਹੜੀ ਆ, ਉਹ ਹੱਦ ਜਿਹੜੀ ਆ, ਉਹ ਸਾਰੀਆਂ ਪਾਰ ਹੋ ਚੁੱਕੀਆਂ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੱਲ੍ਹ ਨੂੰ ਬੱਚਾ ਕੋਈ ਐਸਾ, ਕੋਈ ਹੋਰ ਨਿਰਦੋਸ਼, ਕੋਈ ਸਾਡਾ ਭੈਣ ਭਰਾ ਇਹ ਭੇਟ ਚੜ੍ਹੇ ਇਹਦੀ।
ਅਸੀਂ ਕੋਈ ਵੀ ਪ੍ਰਵਾਸੀ ਕੋਈ ਵੀ ਗਲਤ ਕੰਮ ਕਰਦਾ ਨਾ ਜੀ, ਅਸੀਂ ਉਹਦਾ ਮੌਕੇ ਤੇ ਨਿਬੇੜਾ ਕਰਾਂਗੇ ਜੀ। ਉਹਦੇ ਲਈ ਸਾਨੂੰ ਜੋ ਮਰਜ਼ੀ ਫਾਹੇ ਚੜ੍ਹਨਾ ਪਵੇ, ਜੋ ਮਰਜ਼ੀ ਕਰਨਾ ਪਵੇ। ਅਸੀਂ ਕਿਸੇ ਪੁਲਿਸ ਨੂੰ, ਕਿਸੇ ਸਰਕਾਰ ਨੂੰ ਨਹੀਂ ਪੁੱਛਣਾ ਜੀ। ਕਿਸੇ ਪ੍ਰਵਾਸੀ ਨੇ ਗਲਤ ਕੰਮ ਸਾਡੇ ਬੱਚੇ ਨਾਲ, ਸਾਡੀ ਧੀ ਨਾਲ ਕੀਤਾ, ਅਸੀਂ ਉਹਦਾ ਮੌਕੇ ਤੇ ਨਿਬੇੜਾ ਕਰ ਦਾਂਗੇ ਜੀ।
ਮੈਂ ਤਾਂ ਕਹਿੰਦੀ ਇਹਨਾਂ ਨੂੰ ਗੋਲੀ ਮਾਰੋ ਹਰਾਮ ਦੇ ਨੂੰ, ਜਿਹੜਾ ਇਹ ਬੱਚੇ ਨਾਲ ਏਦਾਂ ਕੀਤੀ ਆ।
ਤੇ ਅਸੀਂ ਟੋਟਲੀ ਮਨਾਹੀ ਕਰ ਦਿੱਤੀ ਵੀ ਕਿਸੇ ਵੀ ਪ੍ਰਵਾਸੀ ਦਾ ਪਿੰਡ ਦੇ ਵਿੱਚ ਕੋਈ ਵੀ ਸਰਕਾਰੀ ਜਿਹੜਾ ਕਾਗਜ਼ ਹੈਗਾ, ਉਹ ਨਹੀਂ ਬਣਾਇਆ ਜਾਊਗਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜੇਸ਼ ਕੁਮਾਰ ਆ ਜੀ, ਉੱਦਾਂ ਬੱਬੂ ਮਹੇ ਮੈਨੂੰ ਕਹਿੰਦੇ ਆ ਇੱਥੇ।
ਠੀਕ ਹੈ ਜੀ। ਰਜੇਸ਼ ਜੀ, ਦੇਖੋ ਹੁਣ ਤੁਸੀਂ ਇਹ ਮਤਾ ਪਾਇਆ, ਬੇਸ਼ੱਕ ਤੁਸੀਂ ਰਜੇਸ਼ ਕੁਮਾਰ ਹੋ, ਪਰ ਜਿਹੜਾ ਪ੍ਰਵਾਸੀਆਂ ਤੇ ਪੰਜਾਬੀਆਂ ਦਾ ਮੁੱਦਾ ਹੈ ਜੀ, ਉਹਨੂੰ ਆਮ ਤੌਰ ਤੇ ਸਿੱਖਾਂ ਤੇ ਹਿੰਦੂਆਂ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾਂਦਾ ਜੀ ਤੇ ਭੜਕਾਇਆ ਦੇ ਵਿੱਚ ਲੋਕਾਂ ਨੂੰ ਲਿਆਂਦਾ ਜਾਂਦਾ।
ਤੇ ਜੇ ਮੈਂ ਇਹ ਸੋਚਦਾ ਕਿ ਜੇ ਅਸੀਂ ਇਸ ਵਾਰ ਵੀ ਕੁਝ ਨਾ ਕਰ ਸਕੇ, ਤਾਂ ਫਿਰ ਮਤਲਬ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਬਹੁਤ ਭਿਆਨਕ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ 25 ਪਿੰਡਾਂ ਦੇ ਵਿੱਚ ਪ੍ਰਵਾਸੀ ਯਾਨੀ ਭਈਆਂ ਦੇ ਉੱਤੇ ਮਤੇ ਪੈ ਚੁੱਕੇ ਨੇ, ਯਾਨੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੀ ਇੱਕ ਮੁਹਿੰਮ ਰਚ ਲਈ ਹੈ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਸਿੱਖ ਕੌਮ ਨੇ ਖਾਸ ਕਰਕੇ ਇਹ ਮੁੱਦੇ ਨੂੰ ਚੱਕਿਆ। ਤਾਂ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵਾਪਰੀਆਂ ਨੇ, ਅਕਸਰ ਪੰਜਾਬ ਦੇ ਲੋਕਾਂ ਨੂੰ ਉਹ ਝੇਲਣੀਆਂ ਪਈਆਂ ਨੇ। ਪਰ ਇਹ ਲੋਕਾਂ ਦਾ ਕਸੂਰ ਕਿਹਨਾਂ ਦਾ? ਸਾਡੇ ਹੀ ਸਿੱਖ ਭਾਈਚਾਰਾ, ਜਿਹੜਾ ਜੱਟ ਭਾਈਚਾਰਾ ਹੈ, ਤਾਂ ਉਹਨਾਂ ਲੋਕਾਂ ਦੀ ਬਦੌਲਤ ਇਹ ਪੰਜਾਬ ਦੇ ਅੰਦਰ ਵਿਕਸਿਤ ਹੋਏ ਨੇ। ਇਸ ਗੱਲ ਨੂੰ ਪੂਰੇ ਪੰਜਾਬ ਦੇ ਜਿੰਨੇ ਜ਼ਿਮੀਂਦਾਰ ਨੇ ਐਕਸੈਪਟ ਕਰਨਾ ਪੈਣਾ, ਤੇ ਨਹੀਂ ਤਾਂ ਪੰਜਾਬ ਦੇ ਅੰਦਰ ਐਸੇ ਹੀ ਪ੍ਰਕਾਰ ਪੰਜਾਬ ਦੀ ਦੁਰਦਸ਼ਾ ਤਾਂ ਹੋਣੀ ਤੈਅ ਹੈ, ਕਿਉਂਕਿ ਜਿੰਨਾ ਚਿਰ ਉਹਨਾਂ ਨੂੰ ਤੁਸੀਂ ਕੰਮ ਦਿਓਗੇ, ਆਪਣੇ ਘਰਾਂ ਦੇ ਵਿੱਚ ਕਮਰੇ ਦਿਓਗੇ, ਆਪਣੀਆਂ ਮੋਟਰਾਂ ਤੇ ਰੱਖੋਗੇ, ਤਾਂ ਪੰਜਾਬ ਦੀ ਬਰਬਾਦੀ ਇਹਨਾਂ ਭਈਆਂ ਦੁਆਰਾ ਤੁਸੀਂ ਦੇਖੋਗੇ ਕਿ ਜਿਵੇਂ ਅੰਗਰੇਜ਼ਾਂ ਦੇ ਦੌਰ ਦੇ ਵਿੱਚ ਪੂਰੇ ਪੰਜਾਬ ਨੂੰ ਕੰਟਰੋਲ ਦੇ ਵਿੱਚ ਲੈ ਲਿਆ ਗਿਆ ਸੀ ਔਰ ਪੂਰੇ ਹਿੰਦੁਸਤਾਨ ਨੂੰ, ਉਸੇ ਹੀ ਪ੍ਰਕਾਰ ਸਾਡੀ ਸਟੇਟ ਪੰਜਾਬ ਇਹਨਾਂ ਭਈਆਂ ਦੁਆਰਾ ਬਹੁਤ ਜ਼ਿਆਦਾ ਪੀੜਤ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬੇਅਦਬੀਆਂ ਹੋ ਰਹੀਆਂ, ਕਈ ਸਾਰੇ ਲੋਕਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਕੇਸ ਪੱਟੇ ਜਾਂਦੇ ਸਿੱਖ ਨੌਜਵਾਨਾਂ ਦੇ। ਬਹੁਤ ਸਾਰੀਆਂ ਬੇਅਦਬੀਆਂ ਦੀ ਅਕਸਰ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਸੀ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਦੇ ਸਾਲਾ Bikram Singh Majithia, ਉਹਨਾਂ ਦੀ ਜਮਾਨਤ ਨੇ ਭੜਥੂ ਕਿਵੇਂ ਪਾ ਦਿੱਤਾ ਪੂਰੇ ਪੰਜਾਬ ਦੇ ਅੰਦਰ। ਯਾਨੀ Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ Bikram Singh Majithia ਦੇ ਜੀਜਾ ਸਾਹਿਬ ਯਾਨੀ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਦੋਸ਼, ਇੱਕ ਐਲੀਗੇਸ਼ਨ ਲੱਗ ਚੁੱਕਿਆ ਹੈ। ਯਾਨੀ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਪੈਸੇ ਨਕਦੀ ਦੇ ਰੂਪ ਦੇ ਵਿੱਚ ਵੰਡੇ ਔਰ ਉਹਨਾਂ ਪੈਸਿਆਂ ਨੂੰ ਪੰਜਾਬ ਦੇ ਜਥੇਦਾਰ, ਪੰਜਾਬ ਦੀ ਸਰਕਾਰ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੂੰਹੋਂ ਇਹ ਸਟੇਟਮੈਂਟ ਪੂਰਾ ਪੰਜਾਬ ਸੁਣ ਚੁੱਕਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਨੇ ਕਿਹਾ ਜੀ, ਕਹਿੰਦੇ ਗੋਲਕਾਂ ਦਾ ਪੈਸਾ ਸੁਖਬੀਰ ਸਿੰਘ ਬਾਦਲ ਯਾਨੀ ਐਸਜੀਪੀਸੀ ਦੇ ਦੁਆਰਾ ਲੈ ਕੇ ਪੈਸਾ ਪੰਜਾਬ ਦੇ ਹੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦਾ ਪੈਸਾ ਵੰਡ ਰਹੇ ਸੀ।
ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦੀ ਜਮਾਨਤ ਬਹੁਤ ਸਾਰੇ ਵਕੀਲ ਕਰਵਾਉਣ ਦੇ ਵਿੱਚ ਜੁਟੇ ਸੀ, ਇੱਥੋਂ ਤੱਕ ਕਿ ਉਹਨਾਂ ਦੇ ਅਰਸ਼ਦੀਪ ਕਲੇਰ ਤਾਂ ਹੈਗੇ ਹੀ ਸੀ, ਕਿਉਂਕਿ ਉਹ ਉਹਨਾਂ ਦੀ ਪਾਰਟੀ ਦੇ ਮੇਨ ਮੁੱਖ ਬੁਲਾਰੇ ਵੀ ਨੇ ਐਡਵੋਕੇਟ ਦੇ ਨਾਲ ਨਾਲ। ਔਰ ਦੂਜੇ ਪਾਸੇ ਬੰਗਲੌਰ ਤੋਂ ਬੁਲਾਏ ਹੋਏ ਸ਼ੰਕਰ ਹੇਗੜੇ, ਉਹਨ੍ਹਾਂ ਨੇ ਵੀ ਇੱਕ ਬਹੁਤ ਵੱਡੀ ਮੋਟੀ ਫੀਸ ਲਈ। ਕਹਿੰਦੇ ਜੀ ਕਰੋੜਾਂ ਰੁਪਈਆ ਦੇ ਦਿੱਤਾ Bikram Singh Majithia ਨੇ ਕਿ ਮੇਰੀ ਜਮਾਨਤ ਹੋ ਜਾਵੇ। ਸਾਡੇ ਪੰਜਾਬ ਦੇ ਵਕੀਲ ਮੇਰੀ ਜਮਾਨਤ ਨਹੀਂ ਕਰਵਾ ਸਕਦੇ, ਕਿਉਂਕਿ ਪੰਜਾਬ ਦੀ ਸਰਕਾਰ, ਪੰਜਾਬ ਦਾ ਵਿਜੀਲੈਂਸ ਬਿਊਰੋ, ਪੰਜਾਬ ਦੇ ਲੋਕ ਇਹ ਗੱਲ ਨਹੀਂ ਚਾਹੁੰਦੇ ਕਦੇ ਵੀ ਕਿ Bikram Singh Majithia ਪੰਜਾਬ ਦੇ ਅੰਦਰ ਫੇਰ ਤੋਂ ਬਾਹਰ ਆ ਜਾਵੇ, ਕਿਉਂਕਿ ਬਹੁਤ ਸਾਰੀਆਂ ਮਾਵਾਂ, ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਭੈਣ ਭਰਾ ਜਾਂ ਬੱਚੇ ਮਾਰੇ ਨੇ ਇਹਨਾਂ Bikram Singh Majithia ਵਰਗੇ ਤਸਕਰਾਂ ਨੇ। ਐਸ ਕਰਕੇ ਪੰਜਾਬ ਦੇ ਅੰਦਰ Bikram Singh Majithia ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਵੀ ਹੋ ਰਿਹਾ। ਉਹਨਾਂ ਦੇ ਵਕੀਲਾਂ ਨੇ ਇੱਕ ਐਸੀ ਰਣਨੀਤੀ ਰਚੀ ਹੈ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ, ਚਾਹੇ ਹੋਵੇ ਵਿਜੀਲੈਂਸ ਬਿਊਰੋ, ਪੰਜਾਬ ਦੇ ਲੋਕਾਂ ਦੀ ਵੀ ਥਿਉਰੀ ਇਹੀ ਹੈ, ਕਹਿੰਦੇ ਬਾਹਰ ਨਹੀਂ ਆਉਣਾ ਚਾਹੀਦਾ। ਪਰ ਉਹਨਾਂ ਨੇ ਇੱਕ ਐਸੀ ਰਣਨੀਤੀ ਰਚ ਲਈ ਸੀ ਕਿ ਵਿਜੀਲੈਂਸ ਬਿਊਰੋ ਔਰ ਸਰਕਾਰ ਦੇ ਖਿਲਾਫ ਇੱਕ ਏਜੰਡਾ ਚਲਾ ਦਿੱਤਾ ਸੀ, ਕਿਉਂਕਿ ਸਰਕਾਰ ਤੇ ਵਿਜੀਲੈਂਸ ਕਹਿੰਦੀ ਸੀ ਕਿ ਭਾਈ Bikram Singh Majithia ਦੀ ਅਸੀਂ ਛਾਣਬੀਣ ਕਰਨੀ ਹੈ। ਬਹੁਤ ਸਾਰੇ ਪਲਾਟ ਨੇ, ਯਾਨੀ ਕਿ ਯੂਪੀ ਦੇ ਵਿੱਚ ਲਾ ਲਓ, ਹਿਮਾਚਲ ਦੇ ਵਿੱਚ ਲਾ ਲਓ, ਵੱਖ-ਵੱਖ ਇਲਾਕਿਆਂ ਦੇ ਵਿੱਚ, ਪੰਜਾਬ ਦੇ ਅੰਦਰ ਵੀ ਹੈਗੇ ਨੇ। ਦੱਸਿਆ ਤਾਂ ਇਹ ਵੀ ਜਾ ਰਿਹਾ ਸੁਖਬੀਰ ਸਿੰਘ ਬਾਦਲ ਦੁਆਰਾ, ਕਹਿੰਦੇ ਜੀ ਬਾਹਰਲੇ ਵਿਦੇਸ਼ਾਂ ਵਿੱਚ ਵੀ ਪ੍ਰਾਪਰਟੀ ਹੈ Bikram Singh Majithia ਦੀ। ਤਾਂ ਉਹਨੂੰ ਲੈ ਕੇ ਸ਼ੰਕਰ ਹੇਗੜੇ ਜਿਹੜੇ ਵਕੀਲ ਬੁਲਾਏ ਸੀ, ਕਰੋੜਾਂ ਦੀ ਫੀਸ ਦੇ ਕੇ ਉਸ ਬੰਦੇ ਨੇ ਵਿਜੀਲੈਂਸ ਬਿਊਰੋ ਪੰਜਾਬ ਦੀ ਸਰਕਾਰ ਦੇ ਹੱਥ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੂੰ ਇੱਕ ਨਾਕਾਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਹੁਣ Bikram Singh Majithia ਨੂੰ ਕਢਾਉਣ ਦੀ ਜੋਰਾਂ ਸ਼ੋਰਾਂ ਤੇ ਇੱਕ ਮੁਹਿੰਮ ਰਚ ਲਈ ਹੈ। ਫਿਲਹਾਲ ਬਾਦਲ ਪਰਿਵਾਰ ਔਰ ਉਹਨਾਂ ਦੇ ਵਕੀਲ ਹਲੇ ਤੱਕ ਤਾਂ ਨਾਕਾਮ ਨੇ, ਪਰ ਇਸ ਗੱਲ ਨੂੰ ਬਹੁਤ ਹਾਈ ਲੈਵਲ ਤੇ ਲਿਜਾ ਰਹੇ ਨੇ। ਜਿਹੜਾ ਸ਼ੰਕਰ ਹੇਗੜੇ ਆ, ਬੰਗਲੌਰ ਦਾ ਵਕੀਲ ਆ, ਬਹੁਤ ਵੱਡੀ ਫੀਸ ਆ, ਜਾਣੇ ਮਾਨੇ ਵਕੀਲ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪਰਵਾਸੀ ਭਈਆ ਜਿਹਨੇ ਕਿ ਛੋਟੇ ਬੱਚੇ ਦੇ ਨਾਲ ਦਰਿੰਦਗੀ ਕੀਤੀ ਔਰ ਫਿਰ ਬੇਦਰਦੀ ਦੇ ਨਾਲ ਉਸ ਬੱਚੇ ਨੂੰ ਮਾਰ ਦਿੱਤਾ ਗਿਆ। ਪਿੰਡ ਵਾਲਿਆਂ ਦੇ ਜੋ ਹੁਣ ਪਰਵਾਸੀ ਭਈਆਂ ਬਾਰੇ ਖਿਆਲਾਤ ਹੈਗੇ ਆ, ਜੋ ਤਾਸੁਰਾਤ ਰੱਖਦੇ ਆ, ਤੁਸੀਂ ਸੁਣ ਲਏ ਆ ਕਿ ਲੋਕਾਂ ਦੇ ਵਿੱਚ ਸ਼ਦੀਦ ਗੁੱਸਾ ਪਾਇਆ ਜਾਣ ਡਿਆ ਹੈਗਾ ਵਾ। ਲੋਕਾਂ ਨੇ ਅਪਣੇ ਤੌਰ ਤੇ ਹੁਣ ਇਹ ਠਾਣ ਲਈ ਹੈ ਕਿ ਕਿਸੇ ਵੀ ਪਰਵਾਸੀ ਭਈਏ ਨੂੰ ਇੱਥੇ ਜਗ੍ਹਾ ਨਹੀਂ ਦਿੱਤੀ ਜਾਏਗੀ, ਕਿਉਂਕਿ ਜੇਹੜਾ ਕਾਂਡ ਹੁਣ ਹੋਇਆ ਹੈ, ਉਹ ਨਹੀਂ ਚਾਹੁੰਦੇ ਕਿ ਦੁਬਾਰਾ ਕਿਸੇ ਹੋਰ ਦੀ ਧੀ ਜਾਂ ਪੁੱਤਰ ਦੇ ਨਾਲ ਹੋਵੇ। ਇਹ ਕੰਮ ਨੂੰ ਇੱਥੇ ਹੀ ਰੋਕ ਦੇਣਾ ਚਾਹੀਦਾ ਹੈਗਾ ਵਾ। ਅਸੀਂ ਹੁਣ ਸਰਕਾਰ ਤੱਕ ਨਹੀਂ ਜਾਣਾ ਹੈਗਾ। ਅਗਰ ਕੋਈ ਇੰਜ ਦਾ ਮਾਮਲਾ ਪੇਸ਼ ਆਇਆ ਤੇ ਉਸ ਪਰਵਾਸੀ ਭਈਏ ਦਾ ਮੌਕੇ ਦੇ ਉੱਤੇ ਹੀ ਕੰਮ ਜਿਹੜਾ ਵਾ ਤਮਾਮ ਕਰ ਦਿੱਤਾ ਜਾਏਗਾ, ਕਿਉਂਕਿ ਜੇ ਜਿਹੜਾ ਇਹ ਨਾ ਹੋਵੇ ਜਿਸ ਤਰ੍ਹਾਂ ਪਹਿਲੇ ਆਜ਼ਾਦੀ ਤੋਂ ਪਹਿਲੇ ਸਿੱਖ ਅੰਗਰੇਜ਼ਾਂ ਦਾ ਰਾਜ ਸੀਗਾ, ਇਸੇ ਤਰ੍ਹਾਂ ਹੁਣ ਇਹਨਾਂ ਪ੍ਰਵਾਸੀ ਬਈਆਂ ਦਾ ਰਾਜ ਹੋ ਜਾਵੇ, ਕਿਉਂਕਿ ਇਹ ਗਿਣਤੀ ਦੇ ਵਿੱਚ ਜ਼ਿਆਦਾ ਹੁੰਦੇ ਜਾਣ ਡਈ ਹੈਗੀ ਆ, ਰੋਜ਼ ਬਰੋਜ਼ ਇਹਨਾਂ ਦੀ ਤਾਦਾਦ ਵੱਧਦੀ ਜਾਣ ਡਈ ਹੈਗੀ ਆ। ਅਗਰ ਇਹਨਾਂ ਦੇ ਖਿਲਾਫ ਐਕਸ਼ਨ ਨਾ ਲਿਆ ਤੇ ਅੱਜ ਇੱਕ ਵਾਕਿਆ ਹੋਇਆ ਹੈ, ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਕਿ ਇਹਦੀ ਤਾਦਾਦ ਵੱਧ ਜਾਵੇ। ਦੂਜੇ ਪਾਸੇ Bikram Singh Majithia ਦੀ ਜਮਾਨਤ ਨੂੰ ਲੈ ਕੇ ਪੂਰੇ ਪੰਜਾਬ 'ਚ ਭੜਥੂ ਪੈ ਗਿਆ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਹੁਣ Bikram Singh Majithia ਦੀ ਜਮਾਨਤ ਦੀ ਠਾਣ ਲਈ ਹੈਗੀ ਹੈ। ਜਿਹੜੇ ਉਸ ਤੋਂ ਪਹਿਲੇ ਜਿੰਨੇ ਵੀ ਵਕੀਲ ਸੀਗੇ, ਉਹਨਾਂ ਦੇ ਆਪਣੇ ਮੇਨ ਬੁਲਾਰੇ, ਸਪੋਕ ਪਰਸਨ ਅਰਸ਼ਦੀਪ ਕਲੇਰ, ਫਿਰ ਜਿਹੜੇ ਬੈਂਗਲੌਰ ਤੋਂ ਮੰਗਾਏ ਗਏ ਸੀਗੇ ਵਕੀਲ ਸ਼ੰਕਰ ਹੇਕੜੇ, ਸਭ ਨਾਕਾਮ ਹੋ ਗਏ ਆ ਜ਼ਮਾਨਤ ਕਰਾਉਣ ਦੇ ਵਿੱਚ। ਪਰ ਹੁਣ ਸੁਖਬੀਰ ਸਿੰਘ ਬਾਦਲ ਨੇ ਇਸ ਚੀਜ਼ ਦੀ ਠਾਣ ਲਈ ਹੈ ਕਿ Bikram Singh Majithia ਜ਼ਿਆਦਾ ਦੇਰ ਤੱਕ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਨਹੀਂ ਰਹਿਣਗੇ। ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਸਹੁੰ ਚੁੱਕੀ ਸੀਗੀ ਕਿ ਮੈਂ ਇਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਹੈਗਾ। ਹੁਣ ਪਹਿਲੇ ਵਾਲੇ ਹਾਲਾਤ ਨਹੀਂ ਰਹੇ ਕਿ ਇਹ ਅੰਦਰ ਜਾਂਦੇ ਸੀ ਤੇ ਬਾਹਰ ਆ ਜਾਂਦੇ ਸੀਗੇ। ਹੁਣ ਜਿਹੜੀ ਹੈ ਸਬੂਤਾਂ ਦੇ ਉੱਤੇ ਗੱਲ ਹੋਏਗੀ, ਸਬੂਤਾਂ ਦੀ ਬੇਸ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਏਗੀ, ਇਹਨਾਂ ਦਾ ਬਾਹਰ ਆਉਣਾ ਮੁਸ਼ਕਲ ਹੋ ਜਾਵੇਗਾ। ਵਿਜੀਲੈਂਸ ਵਾਲਿਆਂ ਨੇ ਵੀ ਜਿਹੜੇ ਹੈ ਵੱਡੇ ਸਬੂਤ ਪੇਸ਼ ਕਰ ਦਿੱਤੇ ਹੈਗੇ ਆ Bikram Singh Majithia ਦੇ ਖਿਲਾਫ, ਔਰ ਜਿਸ ਤੋਂ ਨਜ਼ਰ ਆਉਂਦਾ ਹੈਗਾ ਕਿ Bikram Singh Majithia ਦੀ ਜ਼ਮਾਨਤ ਜਲਦ ਨਹੀਂ ਹੋਏਗੀ। ਔਰ ਸੁਖਬੀਰ ਸਿੰਘ ਬਾਦਲ ਜਿਹੜੇ ਹਰ ਪੀੜਤਾ ਕੋਲ ਜਾ ਕੇ ਆਪਣੀ ਛਵੀ ਬਿਹਤਰ ਕਰਨੇ ਦੀ ਕੋਸ਼ਿਸ਼ ਕਰਨ ਡਏ ਹੈਗੇ ਆ, ਹੁਣ ਉਹਨਾਂ ਨੇ Bikram Singh Majithia ਦੀ ਜ਼ਮਾਨਤ ਦੀ ਠਾਣ ਲਈ ਹੈ। ਇਸ ਤੋਂ ਪਹਿਲੇ ਉਹਨਾਂ ਨੇ Bikram Singh Majithia ਦੇ ਕੇਸ ਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਸੀਗੀ, ਪਰ ਹੁਣ ਜਿਹੜੇ ਜ਼ਰਾਏ ਤੋਂ ਖਬਰਾਂ ਆ ਰਹੀਆਂ, ਉਹੀ ਹੈ ਕਿ ਉਹ ਬਹੁਤ ਜਲਦ Bikram Singh Majithia ਜਿਹੜੇ ਆ ਉਹ ਨਾਭਾ ਦੀ ਜੇਲ੍ਹ ਤੋਂ ਬਾਹਰ ਆ ਜਾਣਗੇ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।